ਬੇਸਿਕ ਅੱਖਰਾਂ ਦੀ ਪ੍ਰੈਕਟਿਸ ਕੀਤੀ, ਅੱਖਰ ਸਿੱਖੇ ਅਤੇ ਉਸ ਤੋਂ ਬਾਅਦ ਕੈਲੀਗ੍ਰਾਫੀ ਦੀ ਪ੍ਰੈਕਟਿਸ ਕੀਤੀ ਅਤੇ ਮਾਲਕ ਨੇ।
ਕਿੰਨੇ ਤਰ੍ਹਾਂ ਦੀ ਪੰਜਾਬੀ ਦੇ ਵਿੱਚ ਅੱਖਰ ਲਿਖ ਲੈਂਦੇ?
ਸਰ, ਪੰਜਾਬੀ ਜਿਵੇਂ ਇੰਗਲਿਸ਼ ਦੇ ਵਿੱਚ ਅਲੱਗ-ਅਲੱਗ ਫੌਂਟ ਨੇ, ਇਸ ਤਰ੍ਹਾਂ ਪੰਜਾਬੀ ਦੇ ਵੀ ਅਲੱਗ-ਅਲੱਗ ਫੌਂਟ।
ਕਿੰਨੇ ਫੌਂਟ ਹੋਣ?
ਸਰ, ਫੌਂਟ ਦੇ ਅਣਗਿਣਤ ਨੇ। ਇਹ ਪਰਮਾਤਮਾ ਤੁਹਾਡੇ 'ਤੇ ਕਿਰਪਾ ਕਰਕੇ ਕਿੰਨੇ ਕੁ ਲਿਖਾ ਦੇ।
ਯਾਨੀ ਕਿ ਜਿਹੜੇ ਤੁਹਾਡੇ ਸਾਹਮਣੇ ਆ ਜਾਂਦਾ ਉਹ ਕਰ ਦਿੰਦੇ, ਲਿਖ ਦਿੰਦੇ।
ਹਾਂਜੀ, ਇਹ ਪਰਮਾਤਮਾ ਨੂੰ ਜਿਵੇਂ ਕੁਛ ਹੋਰ ਮਨਜ਼ੂਰ ਸੀ।
ਹੂੰ
ਨੌ ਦਸ ਸਾਲ ਦੀ ਉਮਰ ਦੇ ਵਿੱਚ ਆਪਣਾ ਫ੍ਰੈਕਚਰ ਐਕਸੀਡੈਂਟ ਹੋਇਆ ਅਤੇ ਲੱਤਾਂ ਦੋਵੇਂ ਫ੍ਰੈਕਚਰ ਹੋ ਗਈਆਂ, ਪਰ ਮਾਲਕ ਨੇ ਉਹ ਵੀਕਨੈਸ ਨੂੰ ਵੀਕਨੈਸ ਨਹੀਂ ਰਹਿਣ ਦਿੱਤਾ।
ਹੂੰ ਬਿਲਕੁਲ।
ਉਹਨਾਂ ਨੇ ਅੱਗੇ ਵਧੀਆ ਮਾ ਮਾਤਾ ਪਿਤਾ ਦੀ ਜ਼ਰੀਏ ਪੜ੍ਹਾਈ ਕਰਵਾਈ ਅਤੇ ਪੜ੍ਹਾਈ ਕਰਵਾਉਣ ਤੋਂ ਬਾਅਦ ਉਹਨਾਂ ਨੇ ਸਰਕਾਰੀ ਨੌਕਰੀ ਬਖਸ਼ੀ।
ਹੂੰ ਦੁੱਖਾਂ ਨੇ ਆਪਣੀ ਰੇਲ ਨਹੀਂ ਰੋਕੀ।
ਬਿਲਕੁਲ
ਇਹ ਭੰਡਾ ਭੰਡਾਰੀਆ ਕਿੰਨਾ ਕੁ ਭਾਰ, ਇੱਕ ਮੁੱਠੀ ਚੁੱਕ ਲੈ ਦੂਜੀ ਤਿਆਰ, ਉਹ ਚੱਲਦਾ ਰਿਹਾ ਸਿਸਟਮ, ਹੈ ਨਾ?
ਬਿਲਕੁਲ, ਦੁੱਖ ਦਾਰੂ ਸੁੱਖ ਰੋਗ।
ਲੱਗਦਾ ਕਿ ਪੰਜਾਬੀਅਤ ਨਾਲ, ਵਿਰਸੇ ਨਾਲ ਜੋੜਨ ਦਾ ਇੱਕ ਸਭ ਤੋਂ ਵੱਡਾ ਇੱਕ ਇਹ ਮੋੜ ਹੈ, ਕਿਉਂਕਿ ਜ਼ਿਆਦਾਤਰ ਸਰਕਾਰਾਂ ਵੱਲੋਂ ਵੀ ਦਾਅਵੇ ਕੀਤੇ ਜਾਂਦੇ ਨੇ ਕਿ ਪੰਜਾਬੀ ਨੂੰ ਨਾ ਭੁੱਲੋ, ਪੰਜਾਬੀ ਸਾਡੀ ਮਾਂ ਬੋਲੀ ਹੈ, ਪਰ ਫਿਰ ਵੀ ਜ਼ਿਆਦਾਤਰ ਅਸੀਂ ਦੇਖਦੇ ਹਾਂ ਕਿਸੇ ਦੁਕਾਨ ਦੇ ਉੱਪਰ ਬੋਰਡ ਅੰਗਰੇਜ਼ੀ ਵਿੱਚ ਲਿਖਿਆ ਹੁੰਦਾ ਹੈ, ਹਿੰਦੀ ਵਿੱਚ ਲਿਖਿਆ ਹੁੰਦਾ, ਪੰਜਾਬੀ ਨੂੰ ਭੁੱਲਦੇ ਜਾਂਦੇ ਪਏ ਨੇ।
ਹੱਥ ਲਿਖਤਾਂ ਲਿਖੀਆਂ ਜਾਂਦੀਆਂ ਸੀ ਅਤੇ ਉਹਨਾਂ ਹੱਥ ਲਿਖਤਾਂ ਨੂੰ ਮੁੜ ਕੇ ਐਜ਼ ਏ ਸਾਈ ਚਿੱਠੀਆਂ ਨੂੰ ਸ਼ਗਨ ਦੇ ਤੌਰ 'ਤੇ ਲੈ ਕੇ ਜਾਇਆ ਜਾਂਦਾ ਸੀ।
ਜੀ। ਹੂੰ
ਅਤੇ ਇਹ ਵਿਰਸਾ ਜਿਹੜਾ ਅਲੋਪ ਹੋ ਚੁੱਕਾ, ਇਹ ਦੁਬਾਰਾ ਸੁਰਜੀਤ ਕਰਨ ਦਾ ਇੱਕ ਉਪਰਾਲਾ ਹੈ। ਪੁਰਾਣੇ ਸਮੇਂ 'ਚ ਬੱਚਿਆਂ ਦੀ ਲਿਖਾਈ ਸੋਹਣੀ ਹੋਣ ਦਾ ਕਾਰਨ ਸੀ ਕਿ ਪੁਰਾਣੇ ਸਮੇਂ 'ਚ ਟੀਚਰ ਕਲਮਾਂ ਨਾਲ ਕੰਮ ਕਰਾਉਂਦੇ ਸੀ, ਫੱਟੀਆਂ ਦੇ ਉੱਤੇ।
ਬਿਲਕੁਲ।
ਅਸੀਂ ਆਪਣੇ ਬਚਪਨ ਵਿੱਚ ਫੱਟੀਆਂ 'ਤੇ ਕਲਮ ਨਾਲ, ਗਾਚੀ ਨਾਲ ਕੰਮ ਕੀਤਾ ਹੈ।
ਹੂੰ ਜੱਜਮੈਂਟ ਨਹੀਂ ਕਰ ਸਕਦਾ ਕੋਈ ਵੀ ਕਿੰਨਾ ਪੜ੍ਹਿਆ ਵਾ, ਲਿਖਾਈ ਐਡੀ ਸਾਫ਼ ਹੁੰਦੀ ਸੀ ਨਾ।
ਅੱਜ ਹਾਂ ਅੱਜ ਕੱਲ੍ਹ ਉਹ ਚੀਜ਼ਾਂ ਅਲੋਪ ਹੋ ਗਈਆਂ, ਲਿਖਾਈ ਦਾ ਵਿਸ਼ੇ, ਲਿਖਾਈ ਤੋਂ ਸਾਰੇ ਜਣੇ ਭਟਕ।
ਹੂੰ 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 ਹੂੰ
ਅਤੇ ਇਹ ਆ ਕਿ ਜੇ ਕੋਈ ਬੱਚਾ ਸਿੱਖਣਾ ਚਾਹਵੇ ਤਾਂ ਬਹੁਤ ਵਧੀਆ ਕਰ ਸਕਦਾ।
ਹੂੰ ਅੱਛਾ, ਕਿੰਨੀ ਦੂਰ ਤੱਕ ਆਰਡਰ ਆ ਚੁੱਕਿਆ ਆ ਸੱਚ?
ਸਰ, ਕਰਨਾਲ ਤੱਕ ਵੀ ਆਰਡਰ ਹੋ ਚੁੱਕੇ, ਕਰਨਾਲ ਤੋਂ ਵੀ ਉਹ ਸਾਈ ਚਿੱਠੀ ਤਿਆਰ ਕਰਾ ਚੁੱਕੇ ਆ, ਪੰਜਾਬ 'ਚੋਂ ਕਈ ਜਗ੍ਹਾ ਤੋਂ ਸਾਈ ਚਿੱਠੀਆਂ ਤਿਆਰ ਕਰਾ ਚੁੱਕੇ।
ਹਾਂ।
ਬਾਕੀ ਗੁਰਬਾਣੀ ਕੈਲੀਗ੍ਰਾਫੀ ਦੇ ਵੀ ਆਰਡਰ ਆਉਂਦੇ ਆ ਜੀ, ਕੋਈ ਬਾਹਰ ਲੈ ਕੇ ਜਾਣਾ ਚਾਹੁੰਦਾ ਜਿਵੇਂ ਕੈਨੇਡਾ, ਅਮਰੀਕਾ, ਉਹ ਵੀ ਲੈ ਕੇ ਜਾਂਦੇ ਆ।
ਦੋਸਤੋ, ਅਕਸਰ ਹੀ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਨਾਲ ਹਰ ਮਾੜੀ ਚੰਗੀ ਤਸਵੀਰ ਸਾਂਝੀ ਕਰਦੇ ਰਹੀਏ। ਅੱਜ ਇੱਕ ਐਸੀ ਚੰਗੀ ਤਸਵੀਰ ਸਾਂਝੀ ਕਰਨ ਵਾਸਤੇ ਪਹੁੰਚੇ ਹਾਂ ਜਿਹਨੂੰ ਦੇਖਣ ਤੋਂ ਬਾਅਦ ਤੁਸੀਂ ਮਾਣ ਮਹਿਸੂਸ ਕਰੋਗੇ ਕਿ ਪੰਜਾਬੀਅਤ ਕਿੱਥੇ ਵਸਦੀ ਹੈ, ਪੰਜਾਬ ਦੇ ਲੋਕ ਕਿੱਥੇ ਵਸਦੇ ਨੇ, ਪੰਜਾਬ ਦੇ ਵਿੱਚ ਕਿੰਨੀ ਕਲਾਕਾਰੀ ਹੈ। ਅੱਜ ਉਹ ਸੋਚਣ ਨੂੰ ਮਜਬੂਰ ਜ਼ਰੂਰ ਤੁਸੀਂ ਹੋਵੋਗੇ। ਅੱਜ ਇੱਕ ਨੌਜਵਾਨ ਨਾਲ ਮਿਲਣ ਵਾਸਤੇ ਪਹੁੰਚੇ ਹਾਂ, ਸੁਰਿੰਦਰਪਾਲ ਜਿਨ੍ਹਾਂ ਦਾ ਨਾਮ ਹੈ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸੁਰਿੰਦਰਪਾਲ ਜੀ, ਜਦੋਂ ਤੁਹਾਡੇ ਕੋਲ ਪਹੁੰਚੇ ਹਾਂ ਤਾਂ ਸਾਨੂੰ ਇਹ ਹੋ ਰਿਹਾ ਕਿ ਅਸੀਂ ਬਿਲਕੁਲ ਤੰਦਰੁਸਤ ਹਾਂ, ਤਾਂ ਫਿਰ ਵੀ ਕਦੀ ਕਦੀ ਹਿੰਮਤ ਹਾਰ ਜਾਂਦੀ ਹੈ। ਤੁਸੀਂ ਪਰਮਾਤਮਾ ਨੇ ਜਿਸ ਤਰੀਕੇ ਨਾਲ ਰੱਖਿਆ ਤੁਹਾਨੂੰ, ਸ਼ਾਇਦ ਤੁਸੀਂ ਚੱਲ ਵੀ ਤਾਂ ਸਹੀ ਤਰੀਕੇ ਨਹੀਂ ਚੱਲਦੇ, ਪਰ ਫਿਰ ਵੀ ਤੁਸੀਂ ਹਿੰਮਤ ਨਹੀਂ ਛੱਡੀ। ਐਸੀ ਕਲਾਕਾਰੀ ਹੈ ਤੁਹਾਡੇ ਵਿੱਚ ਜਿਹੜੀ ਕਲਾਕਾਰੀ ਨੂੰ ਵੇਖਣ ਵਾਸਤੇ ਬੜੀ ਬੜੀ ਦੂਰੋਂ ਲੋਕ ਆਉਂਦੇ ਨੇ। ਅੱਜ ਇੱਕ ਵੱਡੀ ਗੱਲ ਹੈ ਕਿ ਆਰਟ ਗੈਲਰੀ ਦੇ ਵਿੱਚ ਤੁਸੀਂ ਪਹੁੰਚੇ ਜੀ, ਆਪਣੀ ਸਾਰੀ ਪ੍ਰਦਰਸ਼ਨੀ ਲਗਾਈ ਹੈ, ਤਾਂ ਬੱਚੇ ਸਿੱਖਣ ਵਾਸਤੇ ਇੱਥੇ ਪਹੁੰਚਦੇ ਪਏ ਆ। ਤੁਹਾਨੂੰ ਦੱਸ ਦਈਏ ਕਿ ਸੁਰਿੰਦਰਪਾਲ ਜੀ ਪੰਜਾਬੀ ਦੇ ਮਾਹਿਰ ਨੇ। ਪੰਜਾਬੀ ਦੇ ਜਿਹੜੇ ਸੁੰਦਰ ਅੱਖਰ ਨੇ, ਜੇ ਜਿਹੜੇ ਸੋਚਦੇ ਵੀ ਅਸੀਂ ਕਿਸ ਤਰ੍ਹਾਂ ਲਿਖ ਸਕਾਂਗੇ, ਸ਼ਾਇਦ ਨਹੀਂ ਲਿਖੇ ਜਾਂਦੇ, ਤਾਂ ਉਹ ਅੱਖਰਕਾਰੀ ਜਿਹੜੀ ਆ ਸੁਰਿੰਦਰਪਾਲ ਜੀ ਕਰਦੇ ਆ। ਸੁਰਿੰਦਰਪਾਲ ਜੀ, ਕਿੰਨੀ ਦੇਰ ਤੋਂ ਅੱਖਰਕਾਰੀ ਕਰਦੇ ਪਏ ਹੋ ਤੁਸੀਂ?
ਅਤੇ ਸਰ, ਸ਼ੌਂਕ ਜਿਹੜਾ ਆਰਟ ਦਾ ਕਿ ਬਚਪਨ ਤੋਂ ਹੀ ਮੇਰੇ ਵਿੱਚ ਸੀ, ਬਟ ਲੋਕਡਾਊਨ ਦੇ ਵਿੱਚ
ਹੂੰ
ਉਦੋਂ ਇਹ ਸਾਰੇ ਆਲੇ ਦੁਆਲੇ ਆਤ ਆਤੰਕ ਸੀ ਕਿ ਅਸੀਂ ਮਰ ਜਾਣਾ, ਮਾਹੌਲ ਡਰ ਦਾ ਮਾਹੌਲ ਜਿਹੜਾ ਡਰ ਦਾ ਮਾਹੌਲ ਸੀ, ਜਿਹਦੇ ਕਰਕੇ ਮਨ 'ਚ ਡਰ ਹੀ ਲੱਗਾ ਰਹਿੰਦਾ ਸੀ।
ਹੂੰ ਡਰ ਦਾ ਮਾਹੌਲ ਸੀ। ਹੂੰ
ਅਤੇ ਪਰਮਾਤਮਾ ਨੇ ਉਦੋਂ ਮੌਕਾ ਦਿੱਤਾ ਸਾਨੂੰ ਅੱਖਰ ਵਾਲੀ ਅੱਖਰਕਾਰੀ ਵੱਲ ਵਧਣ ਦਾ। ਮੇਰਾ ਇੱਕ ਦੋਸਤ ਸੀ ਰਜੇਸ਼ ਭਗਤ, ਬਹੁਤ ਵਧੀਆ ਇਨਸਾਨ ਸੀ।
ਹੂੰ
ਉਹ ਆਲਰੇਡੀ ਹੈਂਡ ਰਾਈਟਿੰਗ ਸੋਹਣੀ ਕੈਲੀਗ੍ਰਾਫੀ ਕਰਦੇ ਹੁੰਦੇ ਸੀ। ਉਹਨਾਂ ਦੀ ਇੰਗਲਿਸ਼ ਦੀ ਰਾਈਟਿੰਗ ਵੇਖ ਕੇ ਮੈਂ ਬਹੁਤ ਇੰਪਰੈਸ ਹੋਇਆ ਅਤੇ ਮੇਰੇ ਮਨ 'ਚ ਇੱਕ ਉਬਾਰ ਆਇਆ ਕਿ ਮੈਨੂੰ ਵੀ ਸਿੱਖਣਾ ਚਾਹੀਦਾ, ਕੁਛ ਕਰਨਾ ਚਾਹੀਦਾ।
ਹੂੰ ਹੂੰ
ਤਾਂ ਉਸ ਤੋਂ ਬਾਅਦ ਸਰ ਲੋਕਡਾਊਨ 'ਚ ਪਰਮਾਤਮਾ ਨੇ ਜਰੀਆ ਬਣਾਇਆ, ਪ੍ਰੈਕਟਿਸ ਕਰਨੀ ਸ਼ੁਰੂ ਕੀਤੀ। ਪਹਿਲਾਂ ਬੇਸਿਕ ਅੱਖਰਾਂ ਦੀ ਪ੍ਰੈਕਟਿਸ ਕੀਤੀ, ਅੱਖਰ ਸਿੱਖੇ ਅਤੇ ਉਸ ਤੋਂ ਬਾਅਦ ਕੈਲੀਗ੍ਰਾਫੀ ਦੀ ਪ੍ਰੈਕਟਿਸ ਕੀਤੀ ਅਤੇ ਮਾਲਕ ਨੇ।
ਕਿੰਨੇ ਤਰ੍ਹਾਂ ਦੀ ਪੰਜਾਬੀ ਦੇ ਵਿੱਚ ਅੱਖਰ ਲਿਖ ਲੈਂਦੇ ਹੋ?
ਸਰ ਪੰਜਾਬੀ ਜਿਵੇਂ ਇੰਗਲਿਸ਼ ਦੇ ਵਿੱਚ ਅਲੱਗ-ਅਲੱਗ ਫੌਂਟ ਨੇ, ਇਸ ਤਰ੍ਹਾਂ ਪੰਜਾਬੀ ਦੇ ਵੀ ਅਲੱਗ-ਅਲੱਗ ਫੌਂਟ।
ਕਿੰਨੇ ਫੌਂਟ ਹੋਣਗੇ?
ਸਰ ਫੌਂਟ ਦੇ ਅਣਗਿਣਤ ਨੇ, ਇਹ ਪਰਮਾਤਮਾ ਤੁਹਾਡੇ 'ਤੇ ਕਿਰਪਾ ਕਰਕੇ ਕਿੰਨੇ ਲਿਖਾ।
ਯਾਨੀ ਕਿ ਜਿਹੜੇ ਤੁਹਾਡੇ ਸਾਹਮਣੇ ਆਏ ਤਾਂ ਉਹ ਕਰ ਦਿੰਦੇ, ਲਿਖ ਦਿੰਦੇ।
ਹਾਂਜੀ, ਈਵਨ ਕਿ ਅਰਬੀ ਉਰਦੂ ਭਾਸ਼ਾ ਦੇ ਵਿੱਚ ਵੀ ਕੈਲੀਗ੍ਰਾਫੀ ਕਰ ਚੁੱਕੇ ਹਾਂ।
ਮੈਂ ਚਾਹਾਂਗਾ ਕਿ ਕੈਮਰਾਮੈਨ ਇੱਕ ਵਾਰ ਤਸਵੀਰਾਂ ਨਾਲ ਦਿਖਾਈ ਜਾਣ, ਕਿਉਂਕਿ ਦਰਸ਼ਕ ਦੇਖਣਾ ਚਾਹੁੰਦੇ ਹੋਣਗੇ ਕਿ ਕਿਸ ਤਰ੍ਹਾਂ ਦੀ ਪੰਜਾਬੀ ਲਿਖਦੇ ਨੇ, ਕਿਸ ਤਰ੍ਹਾਂ ਦੀ ਅੰਗਰੇਜ਼ੀ ਲਿਖਦੇ ਨੇ ਸੁਰਿੰਦਰਪਾਲ ਜੀ, ਜਿਹਦੀ ਲਗਾਤਾਰ ਚਰਚੇ ਜਿਹੜੇ ਨੇ ਉਹ ਪੂਰੇ ਪੰਜਾਬ ਦੇ ਵਿੱਚ ਵੀ ਹੋ ਰਹੀ ਹੈ। ਜੇਕਰ ਇਹ ਕੋਈ ਵੀਡੀਓ ਵੇਖਦਾ ਤੇ ਉਹ ਵੀ ਬਾਹਰ ਦੇ ਦੇਸ਼ ਵੀ ਬੈਠਾ ਤਾਂ ਉਹ ਵੀ ਚਰਚੇ ਕਰਦਾ। ਅੱਛਾ, ਫਿਰ ਜਿਹੜੀ ਤੁਸੀਂ ਰਿਹਰਸਲ ਸ਼ੁਰੂ ਕਰ ਦਿੱਤੀ ਕਰੋਨਾ ਦੇ ਵਿੱਚ, ਫਿਰ ਉਸ ਤੋਂ ਅੱਗੇ ਕੀ ਹੋਇਆ, ਕਿਸ ਤਰ੍ਹਾਂ?
ਹਾਂਜੀ ਸਰ, ਜਿਉਂ-ਜਿਉਂ ਅਸੀਂ ਉਸ ਚੀਜ਼ 'ਤੇ ਪ੍ਰੈਕਟਿਸ ਕਰਨੀ ਸ਼ੁਰੂ ਕੀਤੀ, ਤਿਉਂ-ਤਿਉਂ ਪਰਮਾਤਮਾ ਨੇ ਉਸ 'ਤੇ ਕਿਰਪਾ ਕੀਤੀ।
ਹੂੰ
ਅਤੇ ਇਹ ਜਿਹੜੀ ਕੈਲੀਗ੍ਰਾਫੀ ਜਾਂ ਅੱਖਰਕਾਰੀ ਆ, ਇਹ ਇੱਕ ਪ੍ਰੈਕਟਿਸ ਦਾ ਵਿਸ਼ਾ।
ਬਿਲਕੁਲ।
ਜਿਉਂ-ਜਿਉਂ ਅਸੀਂ ਇਹਦੇ ਵਿੱਚ ਪ੍ਰੈਕਟਿਸ ਕਰੀ ਜਾਂਦੇ ਕਰੀ ਜਾਂਦੇ ਕਰੀ ਜਾਂਦੇ ਤਾਂ ਤੁਹਾਨੂੰ ਕੋਈ ਨਾ ਕੋਈ ਨਵਾਂ ਹੀ ਸਿੱਖਣ ਨੂੰ ਮਿਲਦਾ।
ਹੂੰ
ਅਤੇ ਉਸ ਦੇ ਨਾਲ ਇਹ ਹੈ ਕਿ ਤੁਸੀਂ ਕੁਛ ਨਿਵੇਕਲਾ ਕਰਕੇ ਅੱਗੇ ਸਾਬਤ ਕਰ ਸਕਦੇ ਹੋ ਕਿ ਅੱਖਰਕਾਰੀ ਨੂੰ ਵੀ ਅਸੀਂ ਇੱਦਾਂ ਅਗਾਂਹ ਲੈ ਕੇ ਜਾ ਸਕਦੇ।
ਹੂੰ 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 ਅੱਛਾ ਵੀਰ ਜੀ, ਜਿਸ ਤਰੀਕੇ ਦੇ ਨਾਲ ਇਹ ਅੱਖਰਕਾਰੀ ਕਰਦੇ ਆ ਤੁਸੀਂ, ਤਾਂ ਇਹ ਤੇ ਇੱਕ ਅਸੀਂ ਕਹਿ ਸਕਦੇ ਕਿ ਡਬਲ ਮਿਹਨਤ ਕੀਤੀ, ਕਦੀ ਰਾਤਾਂ ਨੂੰ ਜਾ ਕੇ ਪ੍ਰੈਕਟਿਸ ਕੀਤੀ, ਕਦੀ ਦਿਨੇ ਪ੍ਰੈਕਟਿਸ ਕੀਤੀ। ਉਸ ਤਰ੍ਹਾਂ ਬੇਸਿਕਲੀ ਕੰਮ ਕਰਦੇ ਕੀ ਅਸੀਂ, ਕੀ ਕਰਦੇ ਕੀ ਹੈ,
ਕਰੀ ਕਰੀਏ ਬਾਤ।
ਕਰਦੇ ਕੀ ਅਸੀਂ ਵੈਸੇ, ਹੋਰ ਕੀ ਕੀ ਕੰਮ?
ਸਰ ਲੋਕਡਾਊਨ ਦੇ ਵਿੱਚ ਨਾ ਹੋਰ ਕੋਈ ਜਰੀਆ ਨਹੀਂ ਹੁੰਦਾ ਸੀ, ਸਿਰਫ ਧਿਆਨ ਹੁੰਦਾ ਸੀ ਆਲੇ ਦੁਆਲੇ ਨਿਊਜ਼ ਵੇਖਣੀਆਂ, ਸਾਰਾ ਕੁਛ ਦੇਖਣਾ ਅਤੇ ਮਨ 'ਚ ਡਰ ਬੈਠਾ ਰਹਿਣਾ।
ਨਹੀਂ, ਮੇਰੇ ਕਹਿਣ ਦਾ ਮਤਲਬ ਕੋਈ ਹੋਰ ਕੰਮ ਵੀ ਨਾਲ ਕਰਦੇ ਅਸੀਂ?
ਸਰ ਮੈਂ ਬਾਈ ਪ੍ਰੋਫੈਸ਼ਨ 'ਤੇ ਟੀਚਰ ਹਾਂ ਜੀ।
ਟੀਚਰ ਜੀ।
ਹਾਂਜੀ।